ਗਾਇਜ਼, ਅਗਰ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰਨਾ ਚਾਹੁੰਦੇ ਆ ਜਾਂ ਫਿਰ ਕੈਨੇਡਾ ਦੇ ਵਿੱਚ ਕੰਮ ਕਰਨਾ ਤੁਹਾਡਾ ਸੁਪਨਾ ਆ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦੀ ਆ। ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਕੈਨੇਡਾ ਦੇ ਵਿੱਚ ਟੈਂਪਰੇਰੀ ਵੀਜ਼ਾ ਦੇ ਉੱਤੇ ਐਂਟਰੀ ਲੈਂਦੇ ਆ, ਇਸ ਉਮੀਦ ਦੇ ਨਾਲ ਕਿ ਨਾ ਸਿਰਫ ਉਹ ਕੈਨੇਡਾ ਦੇ ਵਿੱਚ ਪੱਕੇ ਹੋ ਜਾਣਗੇ, ਬਲਕਿ ਕੈਨੇਡਾ ਦੇ ਵਿੱਚ ਈਜ਼ੀਲੀ ਉਹਨਾਂ ਨੂੰ ਕੰਮ ਵੀ ਮਿਲ ਜਾਏਗਾ। ਬਟ ਪਿਛਲੇ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਉਹਨਾਂ ਦੀਆਂ ਪਾਲਿਸੀਜ਼ ਦੇ ਵਿੱਚ ਚੇਂਜਸ ਕੀਤੇ ਜਾ ਰਹੇ ਆ। ਸਪੈਸ਼ਲੀ ਸਟੱਡੀ ਵੀਜ਼ਾ ਦੇ ਉੱਤੇ ਬਹੁਤ ਸਾਰੀ ਰੈਸਟ੍ਰਿਕਸ਼ਨਸ ਲੱਗੀਆਂ, ਜਿਵੇਂ ਕਿ ਕੈਪਿੰਗ ਦਾ ਲਗਾਉਣਾ ਜਾਂ ਫਿਰ ਜੀ ਆਈ ਸੀ ਦਾ ਇਨਕਰੀਜ਼ ਹੋ ਜਾਣਾ। ਇਸ ਤੋਂ ਇਲਾਵਾ ਅਗਰ ਸਟੱਡੀ ਵੀਜ਼ਾ ਦੀ ਗੱਲ ਕਰੀਏ ਤਾਂ ਸਟੱਡੀ ਵੀਜ਼ਾ ਦਾ ਰਿਜ਼ਲਟ ਹੁਣ ਹੋਰ ਵੀ ਘੱਟ ਆਏਗਾ, ਕਿਉਂਕਿ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਸਟੱਡੀ ਵੀਜ਼ਾ ਦੇ ਕੋਟੇ ਨੂੰ ਤੇ ਨਾਲ ਹੀ ਨਾਲ ਵਰਕ ਪਰਮਿਟ ਵਾਲੇ ਹੋਲਡਰਸ ਦੇ ਕੋਟੇ ਨੂੰ ਵੀ ਘਟਾ ਦਿੱਤਾ ਗਿਆ ਆ। ਬਟ ਐਲਐਮਆਈਏ ਵਰਕਰਸ ਜਾਂ ਫਿਰ ਸਕਿਲਡ ਵਰਕਰਸ ਲਈ good news ਇਹ ਹੈ ਕਿ ਐਦਾਂ ਦੇ ਐਪਲੀਕੈਂਟਸ ਨੂੰ ਕੈਨੇਡਾ ਵੱਲੋਂ ਸਿੱਧੀ ਪੀਆਰ ਦਿੱਤੀ ਜਾ ਰਹੀ ਹੈ, ਕਿਉਂਕਿ ਸਕਿੱਲ ਵਰਕਰਸ ਦੀ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਹਾਈ ਡਿਮਾਂਡ ਆ। ਸੋ ਇਹ ਐਪਲੀਕੈਂਟਸ ਲਗਾਤਾਰ ਪੰਜ ਸਾਲ ਕੈਨੇਡਾ ਦੇ ਵਿੱਚ ਰਹਿ ਕੇ ਉੱਥੇ ਟੈਕਸ ਪੇ ਕਰਨਗੇ। ਸੋ ਐਦਾਂ ਦੇ ਐਪਲੀਕੈਂਟਸ ਨੂੰ ਸਿੱਧੀ ਪੀਆਰ ਦਿੱਤੀ ਜਾਵੇਗੀ ਕੈਨੇਡਾ ਦੇ ਵਿੱਚ, ਕਿਉਂਕਿ ਇਹ ਆਲਰੇਡੀ ਉੱਥੇ ਦੇ ਕਲਚਰ ਦਾ ਇੱਕ ਇੰਪੋਰਟੈਂਟ ਹਿੱਸਾ ਬਣ ਚੁੱਕੇ ਆ ਤੇ ਉੱਥੇ ਦੀ ਇਕੋਨਮੀ ਦੇ ਵਿੱਚ ਵੀ ਆਪਣਾ ਇੱਕ ਮੇਜਰ ਰੋਲ ਪਲੇ ਕਰ ਰਹੇ ਆ। ਕੈਨੇਡਾ ਦੇ ਵਿੱਚ ਕੰਸਟਰਕਸ਼ਨ ਵਰਕਰਸ ਦੀ ਬਹੁਤ ਜ਼ਿਆਦਾ ਹਾਈ ਡਿਮਾਂਡ ਆ ਤੇ ਇਸ ਤੋਂ ਇਲਾਵਾ ਹੈਲਥ ਕੇਅਰ ਸੈਕਟਰਸ ਦੇ ਵਿੱਚ ਵੀ ਐਪਲੀਕੈਂਟਸ ਦੀ ਕਾਫੀ ਜ਼ਿਆਦਾ ਡਿਮਾਂਡ ਪਾਈ ਜਾ ਰਹੀ ਆ। ਸੋ ਅਗਰ ਤੁਹਾਡੇ ਕੋਲ ਕੈਨੇਡਾ ਦੇ ਵਿੱਚ ਜਾਣ ਲਈ ਕੋਈ ਨਾ ਕੋਈ ਇੱਦਾਂ ਦੀ ਸਕਿੱਲ ਆ ਜੋ ਇੱਥੇ ਇਨ ਡਿਮਾਂਡ ਆ, ਤਾਂ ਹੀ ਤੁਸੀਂ ਇੱਥੇ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰ ਸਕਦੇ ਆ। ਅਦਰਵਾਈਜ਼ ਬਹੁਤ ਸਾਰੀਆਂ ਪ੍ਰੋਬਲਮਸ ਤੁਹਾਨੂੰ ਫੇਸ ਕਰਨੀਆਂ ਪੈ ਸਕਦੀਆਂ ਆ। ਇਸ ਤੋਂ ਇਲਾਵਾ ਜੋ ਵੀ ਐਪਲੀਕੈਂਟਸ ਕੈਨੇਡਾ ਦੇ ਵਿੱਚ ਕੰਮ ਕਰ ਰਹੇ, ਉਹਨਾਂ ਦੀ ਐਜੂਕੇਸ਼ਨ ਉਹਨਾਂ ਦੇ ਐਕਸਪੀਰੀਅੰਸ ਦੇ ਨਾਲ ਮੈਚ ਕਰਦੀ ਹੋਣੀ ਚਾਹੀਦੀ ਆ, ਤਾਂ ਹੀ ਉਹ ਈਜ਼ੀਲੀ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰ ਸਕਦੇ ਆ। ਇਸ ਤੋਂ ਇਲਾਵਾ ਬਹੁਤ ਸਾਰੇ ਹੋਰ ਡਾਕੂਮੈਂਟਸ ਵੀ ਰਿਕੁਆਇਰ ਆ, ਜਿਵੇਂ ਕਿ ਪੁਲਿਸ ਕਲੈਰੀਫਿਕੇਸ਼ਨ। ਕੋਈ ਵੀ ਲੀਗਲ ਚਾਰਜੇਸ ਨਹੀਂ ਹੋਣੇ ਚਾਹੀਦੇ ਉਸ ਐਪਲੀਕੈਂਟਸ ਦੇ ਉੱਤੇ ਜੋ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰਨਾ ਚਾਹੁੰਦਾ ਆ। ਇਸ ਤੋਂ ਇਲਾਵਾ ਫੰਡਸ ਦੇ ਵਿੱਚ ਕੋਈ ਸ਼ੋਰਟੇਜ ਨਹੀਂ ਮਿਲੀ ਆ। ਜੋ ਵੀ ਐਪਲੀਕੈਂਟਸ ਕੈਨੇਡਾ ਦੇ ਵਿੱਚ ਰਹਿਣਾ ਚਾਹੁੰਦੇ ਆ ਤੇ ਆਪਣੀ ਫੈਮਿਲੀ ਦੇ ਨਾਲ ਰਹਿਣਾ ਚਾਹੁੰਦੇ ਆ, ਉਹਨਾਂ ਨੂੰ ਆਪਣੇ ਫੰਡ ਸ਼ੋਅ ਕਰਨੇ ਪੈਣਗੇ। ਉਹਨਾਂ ਦੇ ਫੰਡਸ ਐਨੇ ਹੋਣੇ ਚਾਹੀਦੇ ਆ ਜਿਸ ਦੇ ਜ਼ਰੀਏ ਉਹ ਇਹ ਚੀਜ਼ ਪ੍ਰੂਫ ਕਰ ਦੇਣ ਕਿ ਨਾ ਸਿਰਫ ਉਹ ਉਹ ਆਪਣਾ ਬਲਕਿ ਆਪਣੀ ਫੈਮਿਲੀ ਦੇ ਖਰਚੇ ਵੀ ਇੱਥੇ ਰਹਿ ਕੇ ਚੱਕ ਸਕਦੇ ਆ। ਅਗਰ ਸਟੱਡੀ ਵੀਜ਼ਾ ਦੀ ਗੱਲ ਕਰੀਏ ਤਾਂ ਸਟੱਡੀ ਵੀਜ਼ਾ ਦੇ ਰਿਜ਼ਲਟਸ ਹੁਣ ਹੋਰ ਵੀ ਘੱਟ ਆਉਣਗੇ, ਕਿਉਂਕਿ ਸਟੱਡੀ ਵੀਜ਼ਾ ਦੇ ਕੋਟੇ ਨੂੰ ਘਟਾ ਦਿੱਤਾ ਗਿਆ ਆ, ਬਟ ਸਟਿਲ ਵੀਜ਼ਾਸ ਆ ਰਹੇ ਆ। ਇਸ ਦੇ ਨਾਲ ਹੀ ਤੁਹਾਨੂੰ ਇਹ ਚੀਜ਼ ਵੀ ਦੱਸ ਦਈਏ ਕਿ ਸਟੱਡੀ ਵੀਜ਼ਾ ਵਾਲੇ ਐਪਲੀਕੈਂਟਸ ਲਈ good news ਇਹ ਆ ਕਿ ਜਿਨ੍ਹਾਂ ਐਪਲੀਕੈਂਟਸ ਨੇ ਕੈਨੇਡਾ ਵਿੱਚ ਰਹਿ ਕੇ ਸਟੱਡੀ ਕੀਤੀ ਹੋਈ ਆ, ਉਹਨਾਂ ਨੂੰ ਉੱਥੇ ਦਾ ਵਰਕ ਐਕਸਪੀਰੀਅੰਸ ਵੀ ਹੈ। ਐਦਾਂ ਦੇ ਐਪਲੀਕੈਂਟਸ ਲਈ ਕੈਨੇਡਾ ਵੱਲੋਂ ਸਿੱਧੀ ਪੀਆਰ ਪ੍ਰੋਵਾਈਡ ਕੀਤੀ ਜਾ ਰਹੀ ਆ, ਉਹ ਵੀ ਲੋ ਸੀਆਰਐਸ ਸਕੋਰ ਦੇ ਨਾਲ। ਸੋ ਅਗਰ ਤੁਸੀਂ ਕੈਨੇਡਾ ਦੇ ਵਿੱਚ ਰਹਿ ਰਹੇ ਆ, ਉੱਥੇ ਸਟੱਡੀ ਕਰ ਰਹੇ ਆ, ਤਾਂ ਤੁਹਾਡੇ ਲਈ ਈਜ਼ੀ ਹੋ ਜਾਊਗਾ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰਨਾ, ਕਿਉਂਕਿ ਜੋ ਵੀ ਐਪਲੀਕੈਂਟਸ ਕੈਨੇਡਾ ਦੇ ਕਲਚਰ ਦਾ ਇੱਕ ਇੰਪੋਰਟੈਂਟ ਹਿੱਸਾ ਬਣ ਚੁੱਕੇ, ਕੈਨੇਡਾ ਦਾ ਇਹੀ ਮੋਟਿਵ ਆ ਕਿ ਐਦਾਂ ਦੇ ਐਪਲੀਕੈਂਟਸ ਨੂੰ ਜਲਦ ਤੋਂ ਜਲਦ ਪੀਆਰ ਦਿੱਤੀ ਜਾਵੇ, ਕਿਉਂਕਿ ਇਹ ਐਪਲੀਕੈਂਟਸ ਕੈਨੇਡਾ ਦੇ ਸਿਸਟਮ ਦਾ ਇੱਕ ਇੰਪੋਰਟੈਂਟ ਪਾਰਟ ਤਾਂ ਹੈ ਹੀ, ਬਲਕਿ ਇਸ ਤੋਂ ਇਲਾਵਾ ਉਹ ਜਾਂਦੇ ਹੀ ਕੰਮ ਵੀ ਕਰ ਸਕਦੇ ਆ, ਕਿਉਂਕਿ ਇਹਨਾਂ ਦੇ ਕੋਲ ਵਰਕ ਐਕਸਪੀਰੀਅੰਸ ਵੀ ਹੁੰਦਾ ਆ। ਸੋ ਸਟੂਡੈਂਟਸ ਨੂੰ ਕੈਨੇਡਾ ਦੇ ਵਿੱਚ ਪ੍ਰਾਇਓਰਟੀ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ।
ਇਹਦੇ ਲਈ ਬਹੁਤ ਸਾਰੇ ਡਰਾਜ਼ ਵੀ ਕੱਢੇ ਜਾ ਰਹੇ ਆ, ਜਿਸ ਦੇ ਵਿੱਚ ਸਟੂਡੈਂਟਸ ਨੂੰ ਜਾਂ ਫਿਰ ਸਕਿੱਲ ਵਰਕਰਸ ਨੂੰ ਪੀਆਰ ਪ੍ਰੋਵਾਈਡ ਕੀਤੀ ਜਾਵੇ। ਇਸ ਤੋਂ ਇਲਾਵਾ ਪੀਐਨਪੀ ਕੋਟੇ ਨੂੰ ਵੀ ਇਨਕਰੀਜ਼ ਕਰ ਦਿੱਤਾ ਗਿਆ ਆ ਤੇ ਨਾਲ ਹੀ ਨਾਲ ਫ੍ਰੈਂਚ ਲੈਂਗੁਏਜ ਦੇ ਡਰਾਜ਼ ਵੀ ਵੱਡੇ ਲੈਵਲ ਤੇ ਕੈਨੇਡਾ ਵੱਲੋਂ ਕੱਢੇ ਜਾ ਰਹੇ ਆ। ਸੋ ਅਗਰ ਤੁਹਾਡੇ ਕੋਲ ਫ੍ਰੈਂਚ ਲੈਂਗੁਏਜ ਦੀ ਵਧੀਆ ਨੌਲੇਜ ਆ, ਤਾਂ ਬਹੁਤ ਜ਼ਿਆਦਾ ਈਜ਼ੀ ਹੋ ਜਾਊਗਾ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰਨਾ, ਕਿਉਂਕਿ ਲੋ ਸੀਆਰਐਸ ਸਕੋਰ ਦੇ ਨਾਲ ਫ੍ਰੈਂਚ ਲੈਂਗੁਏਜ ਦੇ ਡਰਾਅ ਦੇ ਬੇਸਿਸ ਤੇ ਹੀ ਤੁਸੀਂ ਈਜ਼ੀਲੀ ਪੀਆਰ ਹਾਸਿਲ ਕਰ ਸਕਦੇ ਆ। ਸੋ ਇਸ ਟਾਈਮ ਅਗਰ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰਨਾ ਚਾਹੁੰਦੇ ਆ, ਤਾਂ ਫ੍ਰੈਂਚ ਲੈਂਗੁਏਜ ਦੀ ਬੇਸਿਕ ਨੌਲੇਜ ਹੋਣਾ ਬਹੁਤ ਜ਼ਿਆਦਾ ਮੈਂਡੇਟਰੀ ਆ। ਇਸ ਤੋਂ ਇਲਾਵਾ ਜੋ ਵੀ ਐਪਲੀਕੈਂਟਸ ਕੈਨੇਡਾ ਦੇ ਵਿੱਚ ਰਹਿ ਕੇ ਪੀਆਰ ਹਾਸਿਲ ਕਰਨਾ ਚਾਹੁੰਦੇ ਆ, ਉਹਨਾਂ ਨੂੰ ਐਦਾਂ ਦੇ ਪ੍ਰਾਂਤ ਚੂਜ਼ ਕਰਨੇ ਚਾਹੀਦੇ ਆ ਜਿੱਥੇ ਕੰਪੀਟੀਸ਼ਨ ਘੱਟ ਆ। ਜਿੱਥੇ ਕੰਪੀਟੀਸ਼ਨ ਘੱਟ ਆ, ਉੱਥੇ ਲੋ ਸੀਆਰਐਸ ਸਕੋਰ ਦੇ ਨਾਲ ਵੀ ਐਪਲੀਕੈਂਟਸ ਨੂੰ ਪੀਆਰ ਪ੍ਰੋਵਾਈਡ ਕੀਤੀ ਜਾ ਰਹੀ ਆ, ਕਿਉਂਕਿ ਜਿੱਥੇ ਸਕਿੱਲ ਵਰਕਰਸ ਦੀ ਡਿਮਾਂਡ ਆ ਤੇ ਕੰਪੀਟੀਸ਼ਨਸ ਵੀ ਘੱਟ ਆ, ਉੱਥੇ ਪੀਆਰ ਲੈਣਾ ਅਦਰ ਪ੍ਰਾਂਤਾਂ ਦੇ ਕੰਪੈਰੀਟਿਵਲੀ ਬਹੁਤ ਜ਼ਿਆਦਾ ਈਜ਼ੀ ਹੋ ਜਾਂਦਾ ਆ। ਸੋ ਤੁਸੀਂ ਆਪਣੇ ਲਈ ਕੋਈ ਰਾਈਟ ਪ੍ਰੋਵਿੰਸ ਚੂਜ਼ ਕਰਨੀ ਆ। ਰਾਈਟ ਪ੍ਰੋਵਿੰਸ ਦੇ ਨਾਲ ਨਾਲ ਤੁਸੀਂ ਇੱਕ ਰਾਈਟ ਪ੍ਰੋਗਰਾਮ ਚੂਜ਼ ਕਰਨਾ ਹੈ, ਕਿਉਂਕਿ ਹਰ ਪ੍ਰੋਵਿੰਸ ਦਾ ਆਪਣਾ ਇੱਕ ਅਲੱਗ ਪ੍ਰੋਗਰਾਮ ਹੁੰਦਾ ਆ। ਉਸ ਦੇ ਜ਼ਰੀਏ ਹੀ ਤੁਸੀਂ ਕੈਨੇਡਾ ਦੇ ਵਿੱਚ ਨਾ ਸਿਰਫ ਕੰਮ ਕਰ ਪਾਓਗੇ, ਬਲਕਿ ਈਜ਼ੀਲੀ ਉੱਥੇ ਪੀਆਰ ਵੀ ਹੋ ਸਕਦੇ ਆ। ਸੋ ਦੋ ਹਜ਼ਾਰ ਪੱਚੀ ਦੇ ਨਾਲ ਨਾਲ ਦੋ ਹਜ਼ਾਰ ਛੱਬੀ ਦੇ ਲਈ ਵੀ ਪੀਐਨਪੀ ਕੋਟੇ ਨੂੰ ਇਨਕਰੀਜ਼ ਕੀਤਾ ਗਿਆ ਹੈ, ਜਿਸ ਦੇ ਜ਼ਰੀਏ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰਨਾ ਉਹਨਾਂ ਐਪਲੀਕੈਂਟਸ ਲਈ ਬਹੁਤ ਜ਼ਿਆਦਾ ਈਜ਼ੀ ਹੋ ਜਾਊਗਾ ਜਿਨ੍ਹਾਂ ਦੇ ਕੋਲ ਡਿਮਾਂਡਿੰਗ ਸਕਿੱਲ ਆ। ਸੋ ਇਸ ਟਾਈਮ ਤੁਸੀਂ ਸਿਰਫ ਐਜੂਕੇਸ਼ਨ ਦੇ ਉੱਤੇ ਡਿਪੈਂਡ ਹੋ ਕੇ ਨਹੀਂ ਰਹਿ ਜਾਣਾ, ਤੁਹਾਡੇ ਕੋਲ ਸਕਿੱਲਸ ਹੋਣੀ ਬਹੁਤ ਜ਼ਿਆਦਾ ਮੈਂਡੇਟਰੀ ਆ। ਸੋ ਅਗਰ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਲੈਣਾ ਚਾਹੁੰਦੇ ਆ, ਤਾਂ ਤੁਹਾਨੂੰ ਬਹੁਤ ਹੀ ਪਲੈਨਿੰਗ ਦੇ ਨਾਲ ਚੱਲਣਾ ਪਏਗਾ ਤੇ ਪੂਰੇ ਸਿਸਟਮੈਟਿਕ ਵੇ ਦੇ ਨਾਲ, ਤਾਂ ਹੀ ਤੁਸੀਂ ਈਜ਼ੀਲੀ ਪੀਆਰ ਹਾਸਿਲ ਕਰ ਸਕਦੇ ਆ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.